ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਸਾਰੇ ਠੀਕ ਹੋਵੋਗੇ। ਅਸੀਂ ਵੀ ਵਧੀਆ ਠੀਕ ਠਾਕ ਹਾਂ ਜੀ। ਮੈਂ ਸਰਬਜੀਤ ਕੌਰ ਅੱਜ ਫਿਰ ਲੈ ਕੇ ਆਏ ਜੀ ਅਸੀਂ ਅੱਜ ਆਪਦਾ ਦੂਸਰਾ Vlog, ਜਿਹਦੇ 'ਚ ਅਸੀਂ ਹੋ ਗਏ ਹਾਂ ਜੀ ਬਿਲਕੁਲ ਤਿਆਰ। ਸੂਟ ਪਾਇਆ ਅੱਜ ਅਸੀਂ, ਜੁੱਤੀ ਪਾਈ ਆ ਤੇ ਸਰਦਾਰ ਜੀ ਵੀ ਮੇਰੇ ਨਾਲ ਚੱਲੇ ਨੇ। ਅੱਜ ਅਸੀਂ ਚੱਲੇ ਹਾਂ ਜੀ ਮੇਰੇ ਪੇਕਿਆਂ ਤੇ। ਮੇਰੀ ਡਾਟਰ ਸਰਗੁਣ, ਜਿਹੜੀ ਕਿ 4 ਦਿਨਾਂ ਤੋਂ ਨਾਨਕੇ ਗਈ ਹੋਈ ਸੀ, ਤੇ ਅੱਜ ਅਸੀਂ ਉਹਨੂੰ ਲੈਣ ਚੱਲੇ ਆ ਤੇ ਉਹਨੂੰ ਅਸੀਂ ਸਰਪ੍ਰਾਈਜ਼ ਦੇਣਾ ਆ। ਉਹਨੂੰ ਕਿਹਾ ਸੀਗਾ ਕਿ ਇਕੱਲੇ ਪਾਪਾ ਹੀ ਲੈਣ ਆਉਣਗੇ, ਪਰ ਮੈਂ ਵੀ ਉਹਦੇ ਨਾਲ ਚੱਲੀ ਆ ਤੇ ਉਹਨੂੰ ਇੱਕ ਸਰਪ੍ਰਾਈਜ਼ ਦੇਣਾ ਅਸੀਂ। ਤੇ ਅੱਜ ਅਸੀਂ ਤੁਹਾਨੂੰ ਉਹਦੇ ਨਾਨਕੇ ਵੀ ਦਿਖਾਵਾਂਗੇ। ਤੇ ਸਰਦਾਰ ਜੀ ਚੱਲਦੇ ਨੇ ਮੇਰੇ ਨਾਲ। ਇੱਕ ਮੁਲਾਕਾਤ ਅਸੀਂ ਤੁਹਾਨੂੰ ਸਰਦਾਰ ਜੀ ਨਾਲ ਵੀ ਕਰਾਉਨੇ ਆ। ਰੁਕੋ ਜਰਾ। ਇਹ ਸਾਡਾ ਦੂਜਾ ਵਲੌਗ ਆ। ਉਮੀਦ ਕਰਦੀ ਆ ਤੁਹਾਨੂੰ ਸਾਡਾ ਇਹ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਹੁਣ ਅਸੀਂ ਬੈਠਣ ਲੱਗੇ ਆ ਜੀ ਕਾਰ ਦੇ ਵਿੱਚ ਤੇ ਅੱਜ ਸਰਦਾਰ ਜੀ ਵੀ ਬਹੁਤ ਸੋਹਣੇ ਲੱਗ ਰਹੇ ਨੇ। ਤੁਹਾਨੂੰ ਮਿਲਵਾਉਣੇ ਆ ਉਹਨਾਂ ਨਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਕਰਦੇ ਆ ਤੁਹਾਨੂੰ ਸਾਡੀ ਜੋੜੀ ਵੀ ਸੋਹਣੀ ਲੱਗਦੀ ਹੋਊਗੀ। ਤੇ ਚਲੋ ਹੁਣ ਅਸੀਂ ਚੱਲੇ ਆ ਜੀ। ਤੇ ਹੁਣ ਅਸੀਂ ਜਾ ਰਹੇ ਆ। ਸਾਡੇ ਪੇਕੇ ਮੇਰੇ ਨੇੜੇ ਹੀ ਨੇ, ਸਿਰਫ 7-8 ਕਿਲੋਮੀਟਰ ਦੂਰ ਆ, ਨਹੀਂ 10 ਕੁ ਤਾਂ ਹੈਗੇ ਹੀ ਨੇ। ਤੇ ਫਿਰ ਅੱਜ ਅਸੀਂ ਤੁਹਾਨੂੰ ਉਹਨਾਂ ਸਾਰਿਆਂ ਨਾਲ ਵੀ ਮਿਲਵਾਵਾਂਗੇ। ਆਹ ਜੀ ਸਾਡਾ ਪਿੰਡ ਆ, ਸਾਡੇ ਘਰ ਦੇ ਕੋਲ ਇੱਕ ਨਹਿਰ ਜਾਂਦੀ ਹੈ ਜੀ, ਦੇਖੋ। ਇਹ ਸਾਡਾ ਪਿੰਡ ਹੈ ਜੀ, ਪਿੰਡ ਘੱਟਿਆਂ ਵਾਲੀ। ਇਹਨੂੰ ਅਸੀਂ ਕ੍ਰਾਸ ਕਰ ਲਿਆ ਹੈ ਜੀ। ਦੇਖੋ ਆਸੇ ਪਾਸੇ ਹਰੇ ਭਰੇ ਖੇਤ ਨੇ ਤੇ ਸਾਡੇ ਸਰਦਾਰ ਜੀ ਨੇ ਵੀ ਹਰੀ ਹਰੀ ਜੈਕਟ ਪਾਈ ਹੋਈ ਹੈ ਤੇ ਅੱਜ ਬਹੁਤ ਖੁਸ਼ ਨੇ, ਆਪਦੇ ਸਹੁਰਿਆਂ ਦੇ ਚੱਲਿਆ ਮੁੰਡਾ। ਚਲੋ ਜੀ, ਹੁਣ ਅਸੀਂ ਤੁਹਾਨੂੰ ਪਹੁੰਚ ਕੇ ਵਿਖਾਉਣੇ ਆ। ਉੱਥੇ ਪਹੁੰਚ ਕੇ ਫਿਰ ਤੁਹਾਡੀ ਮੁਲਾਕਾਤ ਕਰਾਉਣੇ ਆ ਸਾਡੀ ਛੋਟੀ ਜੀ ਸਰਗੁਣ ਦੇ ਨਾਲ। ਠੀਕ ਹੈ ਜੀ, ਚਲੋ ਬਸ ਪਹੁੰਚਦੇ ਆ ਅਸੀਂ। ਲਓ ਜੀ, ਅਸੀਂ ਪੇਕਿਆਂ ਤੇ ਪਹੁੰਚ ਕੇ ਤੇ ਅਸੀਂ ਗਏ ਭੁੱਲ। ਹੁਣ ਅਸੀਂ ਫਿਰ ਵਾਪਸ ਆਈ ਜਾਂਦੇ ਆ। ਸੌਰੀ ਜੀ, ਸਾਨੂੰ ਯਾਦ ਭੁੱਲ ਗਿਆ। ਵਾਕਈ ਪੇਕਿਆਂ ਦਾ ਚਾਅ ਹੀ ਇੰਨਾ ਹੁੰਦਾ ਹੈ, ਪਰ ਕੁਝ ਟਾਈਮ ਪੀਰੀਅਡ ਵੀ ਬਹੁਤ ਥੋੜਾ ਸੀਗਾ ਤੇ ਹੁਣ ਅਸੀਂ ਵਾਪਸ ਆ ਰਹੇ ਆ। ਪਰ ਅਸੀਂ ਤੁਹਾਨੂੰ ਪਿਆਰੇ ਜਿਹੇ ਪਰਸਨ ਨਾਲ ਮਿਲਾਉਣੇ ਆ ਜਿਹਨੂੰ ਅਸੀਂ ਲੈ ਕੇ ਆਏ ਆ।
ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰਾ ਨਾਮ ਸਰਗੁਣ ਹੈ। ਵੈਸੇ ਮੈਂ ਕਈ ਵਾਰੀ ਲਾਈਵ ਹੁੰਦੀ ਹਾਂ ਨਾ।
ਹੋਰ ਕੁਝ? ਇਹਦੀਆਂ ਤੁਸੀਂ ਗੱਲਾਂ ਸੁਣਿਓ ਇੱਕ ਵਾਰੀ। ਹਾਂ, ਲਾਈਵ ਹੁੰਦੇ ਹੋ ਅੱਗੇ।
ਕਈ ਵਾਰੀ ਮੈਂ ਲਾਈਵ 'ਚ ਆ ਵੀ ਜਾਂਦੀ ਹਾਂ ਜਦੋਂ ਮੰਮਾ ਲਾਈਵ ਹੁੰਦੇ ਨੇ।
ਤੇ ਦੱਸੋ ਕਿਹੜੀ ਕਲਾਸ 'ਚ ਪੜ੍ਹਦੇ ਹੋ, ਚੰਗੀ ਤਰ੍ਹਾਂ ਨਾਮ ਦੱਸੋ।
ਮੈਂ KG 2 ਰੋਜ਼ ਚ ਆਉਂਦੀ ਆ ਕਲਾਸ ਮੇਰੀ।
ਅੱਛਾ, ਤੇ ਤੁਸੀਂ ਅੱਜ ਨਾਨਕਿਆਂ ਤੋਂ ਆ ਰਹੇ ਹੋ ਤੇ ਕਿਵੇਂ ਲੱਗ ਰਿਹਾ ਤੁਹਾਨੂੰ?
ਮੈਨੂੰ ਬਹੁਤ
ਕਿਵੇਂ ਲੱਗ ਰਿਹਾ ਤੁਹਾਨੂੰ ਵਾਪਸ ਆ ਰਹੇ ਹੋ ਨਾਨਕਿਆਂ ਤੋਂ? ਵਧੀਆ ਲੱਗ ਰਿਹਾ ਨਹੀਂ?
ਵਧੀਆ ਲੱਗ ਰਿਹਾ।
ਅੱਛਾ, ਠੀਕ ਆ, ਓਕੇ। ਆਉਣ ਦਾ ਮਨ ਸੀ ਜਾਂ ਨਹੀਂ? ਬੋਲੋ।
ਹਾਂ, ਹੈਗਾ ਸੀ।
ਠੀਕ ਹੈ, ਠੀਕ ਹੈ, ਓਕੇ ਜੀ, ਓਕੇ। ਚਲੋ ਜੀ, ਅਸੀਂ ਪੇਕਾ ਪਿੰਡ ਵਿਖਾਉਣਾ ਤਾਂ ਭੁੱਲ ਗਏ, ਪੇਕੇ ਦੇ ਨੇੜਲਾ ਪਿੰਡ ਤੁਹਾਨੂੰ ਦਿਖਾ ਦਿੰਦੇ ਆ ਜੀ। ਵਾਕਈ ਅੱਜ ਸਾਡੇ ਨਾਲ ਫਨੀ ਮੂਮੈਂਟ ਹੋਈ ਆ। ਹਜੇ ਸਾਨੂੰ ਵਾਕਈ ਐਕਸਪੀਰੀਅੰਸ ਨਹੀਂ ਹੈਗਾ ਨਾ ਵਲੌਗਸ ਬਣਾਉਣ ਦਾ ਸ਼ਾਇਦ ਇਹ। ਤੇ ਫਾਈਨਲੀ ਹੁਣ ਅਸੀਂ ਚੱਲੇ ਆਪਦੇ ਘਰ। ਫਿਰ ਤੁਹਾਨੂੰ ਵਧੀਆ ਵਧੀਆ ਜਿਹੇ ਵਿਚਾਰ ਸੁਣਾਉਂਦੇ ਆ, ਵਧੀਆ ਵਧੀਆ ਵੀਡੀਓ ਬਣਾ ਕੇ ਪਾਉਂਦੇ ਆ, ਤੇ ਤੁਸੀਂ ਹਮੇਸ਼ਾ ਲਾਈਕ, ਸ਼ੇਅਰ, ਕਮੈਂਟ ਕਰਦੇ ਰਿਹਾ ਕਰੋ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜੀ।